ਮਾਂ-ਬਾਪ ਦੀਆਂ ਗਲਤੀਆਂ ਦਾ ਸ਼ਿਕਾਰ ਹੋਏ ਬੱਚੇ, ਵੇਖੋ ਕੀ ਕਰਦੇ ਨੇ ਮਾਂ-ਬਾਪ ਤਾਂ ਫਿਰ ਬੱਚੇ ਵਿਚਾਰੇ ਕੀ ਕਰਨ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਇਸ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਵੇਖਣਾ। ਔਰ ਮਾਂ-ਬਾਪ ਜਦੋਂ ਬੱਚਿਆਂ ਨੂੰ ਸਮਾਂ ਨਹੀਂ ਦਿੰਦੇ, ਟਾਈਮ ਨਹੀਂ ਦਿੰਦੇ, ਤਾਂ ਫਿਰ ਬੱਚੇ ਉਸ ਚੀਜ਼ ਦਾ ਫਾਇਦਾ ਵੀ ਚੁੱਕਦੇ ਨੇ। ਤਾਂ ਜਦੋਂ ਇਕੱਲੇ ਬੱਚਿਆਂ ਨੂੰ ਕੋਈ ਵੇਖ ਲੈਂਦਾ ਹੈ ਤਾਂ ਫਿਰ ਉਹ ਲੋਕ ਵੀ ਇਹਨਾਂ ਬੱਚਿਆਂ ਦਾ ਫਾਇਦਾ ਚੁੱਕਦੇ ਨੇ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਜ਼ਿੰਦਗੀ ਬੜੀ ਜ਼ਿਆਦਾ ਬਿਜ਼ੀ ਹੋ ਚੁੱਕੀ ਹੈ, ਕਿਸੇ ਕੋਲ ਵਕਤ ਨਹੀਂ ਹੈ ਦੋ ਚਾਰ ਮਿੰਟ ਬੈਠਣ ਵਾਸਤੇ। ਔਰ ਜਦੋਂ ਵਕਤ ਨਹੀਂ ਰਹਿੰਦਾ ਤਾਂ ਉਸ ਵੇਲਾ ਬਹੁਤ ਸਾਰੀਆਂ ਗੱਲਾਂ ਨੂੰ ਆਪਾਂ ਨਜ਼ਰਅੰਦਾਜ਼ ਕਰ ਦਿੰਦੇ ਆ। ਉਹਦਾ ਕਾਰਨ ਇਹੀ ਹੁੰਦਾ ਹੈ ਕਿ ਉਹਨਾਂ ਲਈ ਵਕਤ ਕੱਢਣਾ ਪੈਂਦਾ ਹੈ। ਔਰ ਹੁਣ ਇੰਨੇ ਕੁ ਬਿਜ਼ੀ ਹੋ ਹੋ ਚੁੱਕੇ ਆ ਕਿ ਆਪਣੇ ਪਰਿਵਾਰ ਲਈ ਵੀ ਸਾਡੇ ਕੋਲ ਪੂਰੀ ਤਰ੍ਹਾਂ ਵਕਤ ਨਹੀਂ ਹੈ। ਬਸ ਕੰਮ, ਕੰਮ, ਕੰਮ। ਕੰਮ ਕਰਦੇ ਤਾਂ ਹੀ ਚੰਗੇ ਲੱਗਦੇ ਆ, ਉਸ ਕੰਮ ਦਾ ਫਾਇਦਾ ਤਾਂ ਹੀ ਹੁੰਦਾ ਹੈ, ਉਹ ਕਮਾਏ ਹੋਏ ਪੈਸਿਆਂ ਦਾ ਫਾਇਦਾ ਤਾਂ ਹੀ ਹੁੰਦਾ ਹੈ ਜੇਕਰ ਆਪਾਂ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਰੱਖੀਏ ਔਰ ਪਰਿਵਾਰ ਨੂੰ ਪੂਰਾ ਵਕਤ ਦਈਏ। ਜਦੋਂ ਪਰਿਵਾਰ ਨੂੰ ਇਗਨੋਰ ਕਰਦੇ ਹਾਂ, ਬੱਚਿਆਂ ਨੂੰ ਇਗਨੋਰ ਕਰਦੇ ਹਾਂ, ਉਹਨਾਂ ਨੂੰ ਸਮਾਂ ਨਹੀਂ ਦਿੰਦੇ, ਤਾਂ ਬੱਚੇ ਵੀ ਕਿਤੇ ਨਾ ਕਿਤੇ ਮਹਿਸੂਸ ਕਰਦੇ ਨੇ ਕਿ ਸਾਡੇ ਮਾਂ-ਬਾਪ ਕੋਲ ਤਾਂ ਸਾਡੇ ਲਈ ਟਾਈਮ ਹੀ ਨਹੀਂ ਹੈ, ਫਿਰ ਸਾਨੂੰ ਹੀ ਕੁਝ ਨਾ ਕੁਝ ਕਰਨਾ ਚਾਹੀਦਾ ਹੈ। ਬੱਚੇ ਆਪ ਮੁਹਾਰੇ ਆਪਣਾ ਜਿਹੜਾ ਰਸਤਾ ਫਿਰ ਬਣਾ ਲੈਂਦੇ ਨੇ। ਹੁਣ ਤੁਸੀਂ ਦੇਖੋ, ਪੜ੍ਹਾਈ ਦਾ ਯੁੱਗ ਹੈ, ਹਰ ਬੱਚਾ ਸਵੇਰੇ ਪਹਿਲਾਂ ਉਹਨਾਂ ਨੂੰ ਛੇ ਵਜੇ ਠਾਲੀਦਾ ਹੈ, ਤਿਆਰ ਕਰਕੇ ਸਾਢੇ ਸੱਤ ਪੌਣੇ ਅੱਠ ਦੇ ਕਰੀਬ ਆਟੋ ਆ ਜਾਂਦੇ ਨੇ ਔਰ ਬੱਚੇ ਸਕੂਲ ਚਲੇ ਜਾਂਦੇ ਨੇ। ਚਾਰ, ਸਾਢੇ ਚਾਰ, ਤਿੰਨ, ਸਾਢੇ ਤਿੰਨ ਵਜੇ ਦੇ ਕਰੀਬ ਵਾਪਸ ਆਉਂਦੇ ਨੇ। ਔਰ ਉਸ ਤੋਂ ਬਾਅਦ ਰੋਟੀ ਕਈ ਬੱਚੇ ਖਾਂਦੇ ਨੇ, ਕਈ ਨਹੀਂ ਖਾਂਦੇ, ਬਸ ਕੱਪੜੇ ਚੇਂਜ ਕਰਕੇ ਦੁਬਾਰਾ ਫਿਰ ਉਹਨਾਂ ਨੂੰ ਆਪਾਂ ਟਿਊਸ਼ਨ ਤੇ ਭੇਜ ਦਿੰਦੇ ਹਾਂ। ਟਿਊਸ਼ਨ ਭੇਜਣਾ ਮਾੜੀ ਗੱਲ ਨਹੀਂ ਆ, ਅੱਛੀ ਗੱਲ ਹੈ, ਪਰ ਉਸ ਭੇਜੇ ਬੱਚਿਆਂ ਨੂੰ, ਜਿਹੜੇ ਟਿਊਸ਼ਨ ਤੇ ਭੇਜੇ ਬੱਚੇ ਐ, ਉਹਨਾਂ ਨੂੰ ਆਪਾਂ ਕੀ ਟਾਈਮ ਦਿੱਤਾ, ਆਪਾਂ ਕੀ ਵਕਤ ਦਿੱਤਾ ਉਹਨਾਂ ਨੂੰ? ਆਪਾਂ ਤਾਂ ਇੱਥੋਂ ਤੱਕ ਕਿ ਮਤਲਬ ਉਹਨਾਂ ਨੂੰ ਟਿਊਸ਼ਨ ਸੈਂਟਰ ਤੇ ਇਕੱਲੇ ਭੇਜਣਾ ਜ਼ਿਆਦਾ ਵਧੀਆ ਸਮਝਦੇ ਆ, ਕਿਉਂਕਿ ਸਾਡੇ ਕੋਲ ਵਕਤ ਨਹੀਂ ਹੁੰਦਾ। ਕਈ ਬੱਚੇ ਅਕੇਲੇ ਜਾਂਦੇ ਨੇ, ਇਕੱਲੇ ਜਾਂਦੇ ਨੇ, ਔਰ ਬਹੁਤ ਸਾਰੇ ਬੱਚਿਆਂ ਦੇ ਪੇਰੈਂਟਸ ਜਾਂਦੇ ਵੀ ਨਾਲ, ਅਸੀਂ ਇਹ ਨਹੀਂ ਕਹਿੰਦੇ, ਪਰ ਜਿਹੜੇ ਬੱਚੇ ਇਕੱਲੇ ਜਾਂਦੇ ਨੇ ਉਹਨਾਂ ਦੀ ਕੀ ਮਜਬੂਰੀ ਹੈ, ਪੇਰੈਂਟਸ ਦੀ ਕੀ ਮਜਬੂਰੀ ਹੋ ਸਕਦੀ ਹੈ ਕਿ ਆਪਣੇ ਨੰਨੇ ਮੁੰਨੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਉਹ ਇਕੱਲੇ ਇਕੱਲੇ ਜਿਹੜੇ ਟਿਊਸ਼ਨ ਲਈ ਭੇਜ ਦਿੰਦੇ ਨੇ। ਤੁਹਾਨੂੰ ਪਤਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਬੱਚੇ ਕਿਸ ਤਰ੍ਹਾਂ ਕਿਡਨੈਪ ਕੀਤੇ ਜਾ ਰਹੇ ਨੇ, ਕਿਸ ਤਰ੍ਹਾਂ ਬੱਚੇ ਦਿਨੋਂ ਦਿਨ ਮਤਲਬ ਲਾਪਤਾ ਹੋ ਰਹੇ ਨੇ, ਮਾਂ-ਬਾਪ ਰੋਂਦੇ ਨੇ, ਕਰਲਾਉਂਦੇ ਨੇ, ਪੁਲਿਸ ਡਿਪਾਰਟਮੈਂਟ ਵਿੱਚ ਕੰਪਲੇਂਟ ਜਾਂਦੀਆਂ, ਸਾਡਾ ਬੱਚਾ ਇੰਨੇ ਦਿਨਾਂ ਤੋਂ ਗੁੰਮ ਗੁੰਮ ਹੈ, ਉਸ ਦੀ ਤਲਾਸ਼ ਕੀਤੀ ਜਾਵੇ। ਫਿਰ ਗੁੰਮਸ਼ੁਦਾ ਤਲਾਸ਼ ਕੇਂਦਰ ਦੇ ਵਿੱਚ ਆਪਾਂ ਦਿੰਦੇ ਆ, ਮਤਲਬ ਫਿਰ ਅੱਖਾਂ ਖੋਲਦੀਆਂ ਜਦੋਂ ਸਾਰਾ ਭਾਣਾ ਵਰਤਿਆ ਜਾਂਦਾ ਹੈ। ਸੋ ਇਸ ਕਰਕੇ ਮਾਂ-ਬਾਪ ਦੀਆਂ ਗਲਤੀਆਂ ਦਾ ਸ਼ਿਕਾਰ ਬੱਚੇ ਅਕਸਰ ਹੁੰਦੇ ਨੇ ਔਰ ਫਿਰ ਘਰ ਦੇ ਵਿੱਚ ਕਲਾ ਕਲੇਸ਼ ਹੁੰਦਾ ਹੈ, ਬੱਚੇ ਤਾਂ ਪ੍ਰੋਬਲਮ ਕ੍ਰੀਏਟ ਹੁੰਦੀ ਹੈ ਉਹਨਾਂ ਦੇ ਉੱਪਰ, ਕਿਉਂਕਿ ਜੋ ਉਹਨਾਂ ਨੇ ਵੇਖਣਾ ਉਹੀ ਉਹਦਾ ਦਾ ਉਹਨਾਂ ਤੇ ਅਸਰ ਹੋਣਾ ਹੈ। ਹੁਣ ਲੁਧਿਆਣੇ ਦੀ ਇੱਕ ਬਹੁਤ ਵੱਡੀ ਜਿਹੜੀ ਖਬਰ ਅੱਜ ਸੋਸ਼ਲ ਮੀਡੀਆ ਦੇ ਉੱਪਰ ਖੂਬ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਲੁਧਿਆਣੇ ਦੇ ਵਿੱਚ ਦੋ ਸਕੇ ਭਰਾ ਜਿਹੜੇ ਨੇ ਉਹ ਮਤਲਬ ਲਾਪਤਾ ਹੋ ਚੁੱਕੇ ਨੇ ਔਰ ਘਰੋਂ ਟਿਊਸ਼ਨ ਪੜ੍ਹਨ ਗਏ ਸੀ, ਮੁੜ ਕੇ ਉਹ ਵਾਪਸ ਹੀ ਨਹੀਂ ਆਏ। ਦੋਵੇਂ ਬੱਚੇ, ਇੱਕ ਦੀ ਉਮਰ ਬਾਰਾਂ ਸਾਲ ਦੱਸੀ ਜਾ ਰਹੀ ਹੈ ਔਰ ਛੋਟੇ ਦੀ ਉਮਰ ਅੱਠ ਸਾਲ ਦੀ ਦੱਸੀ ਜਾ ਰਹੀ ਹੈ। ਮਤਲਬ ਮਾਪੇ ਕਿਉਂ ਨਹੀਂ ਇਹਨਾਂ ਬੱਚਿਆਂ ਦੇ ਨਾਲ ਗਏ, ਕਿਉਂ ਨਹੀਂ ਉਹਨਾਂ ਨੂੰ ਟਿਊਸ਼ਨ ਸੈਂਟਰ ਤੱਕ ਛੱਡ ਕੇ ਆਏ, ਸਵਾਲ ਇਹ ਵੀ ਹੈ। ਹੁਣ ਤਰਸ ਰਹੇ ਆ ਬੱਚਿਆਂ ਨੂੰ ਦੇਖਣ ਲਈ, ਦੋਨੇ ਲੜਕੇ ਨੇ, ਹੁਣ ਤਰਸ ਰਹੇ ਆ ਬੱਚਿਆਂ ਨੂੰ ਵੇਖਣ ਲਈ, ਬੁੱਬਾ ਮਾਰ ਕੇ ਰੋ ਰੋ ਰਹੇ ਆ ਤਾਂ ਕਿ ਉਹਨਾਂ ਦੇ ਬੱਚੇ ਉਹਨਾਂ ਤੱਕ ਵਾਪਸ ਆ ਜਾਵੇ। ਦੋਸਤੋ, ਛੋਟੀ ਜਿਹੀ ਗਲਤੀ, ਆਪਾਂ ਕੀ ਇੰਨਾ ਵੀ ਵਕਤ ਨਹੀਂ ਦੇ ਸਕਦੇ ਯਾਰ ਕਿ ਬੱਚਿਆਂ ਨੂੰ ਆਪਾਂ ਟਿਊਸ਼ਨ ਸੈਂਟਰ ਤੱਕ ਭੇਜ ਕੇ ਆਪ ਵਾਪਸ ਆ ਜਾਈਏ? ਨਾਲੇ ਵਾਕਿੰਗ ਦੀ ਵਾਕਿੰਗ ਹੋ ਜਾਏਗੀ, ਸੈਰ ਦੀ ਸੈਰ ਹੋ ਜਾਏਗੀ, ਨਾਲੇ ਬੱਚਿਆਂ ਨੂੰ ਵੀ ਪਤਾ ਲੱਗੇਗਾ ਕਿ ਸਾਡੇ ਨਾਲ ਆਉਣ ਜਾਣ ਵਾਲਾ ਕੋਈ ਹੈ। ਸੋ ਕਿਉਂ ਨਹੀਂ ਇਹ ਸਾਰਾ ਕੁਝ ਅਸੀਂ ਆਪ ਕਰਦੇ? ਹੁਣ ਦੇਖੋ, ਬਾਰਾਂ ਸਾਲ ਦਾ ਬੇਟਾ ਤੇ ਅੱਠ ਸਾਲ ਦਾ ਬੇਟਾ, ਮਤਲਬ ਕਹਿ ਸਕਦੇ ਆ ਕਿ ਮਤਲਬ ਸੱਤਵੀਂ ਚ ਸੱਤਵੀਂ ਅੱਠਵੀਂ ਚ ਪੜ੍ਹਦਾ ਹੋਏਗਾ ਇੱਕ ਬੱਚਾ ਔਰ ਇੱਕ ਬੱਚਾ ਘੱਟੋ ਘੱਟ ਨਹੀਂ ਚੌਥੀ ਪੰਜਵੀਂ ਵਿੱਚ ਪੜ੍ਹਦਾ ਹੋਏਗਾ। ਤੁਸੀਂ ਹੁਣ ਆਪ ਅੰਦਾਜ਼ਾ ਲਾਓ ਕਿ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ ਹੁਣ ਪਰਿਵਾਰ ਦੇ। ਉਹੀ ਮਾਂ-ਬਾਪ ਜਿਹੜਾ ਉਹਨਾਂ ਦੀ ਪਰਵਾਹ ਨਹੀਂ ਸੀ ਕਰਦਾ ਸੀ, ਹੁਣ ਘਰ ਬੈਠੇ ਰੋ ਰਹੇ ਨੇ, ਤਰਸ ਰਹੇ ਨੇ, ਉਹਨਾਂ ਦੀਆਂ ਫੋਟੋ ਨੂੰ ਫੜ ਫੜ ਕੇ ਝੂਰ ਰਹੇ ਨੇ ਕਿ ਹੁਣ ਕੀ ਕੀਤਾ ਜਾਵੇ। ਦੋਸਤੋ, ਇਸ ਤੋਂ ਪਹਿਲਾਂ ਕਿ ਆਪਣੇ ਨਾਲ ਹੋਰ ਪਰਿਵਾਰਾਂ ਵਿੱਚ ਇਸ ਤਰ੍ਹਾਂ ਦਾ ਭਾਣਾ ਵਰਤੇ, ਤਾਂ ਸਾਨੂੰ ਮਤਲਬ ਬੱਚਿਆਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ, ਬੱਚਿਆਂ ਨੂੰ ਪਲ ਪਲ ਸਮਾਂ ਦੇਣਾ ਚਾਹੀਦਾ ਹੈ। ਫਿਰ ਬੱਚੇ ਜੇ ਆਪਾਂ ਪੈਦਾ ਕੀਤੇ ਨੇ ਤਾਂ ਇਹਨਾਂ ਨੂੰ ਜਨਮ ਦੇਣ ਦੀ ਜੇਕਰ ਆਪਾਂ ਜ਼ਰੂਰਤ ਮਹਿਸੂਸ ਕੀਤੀ ਹੈ ਤਾਂ ਫਿਰ ਇਹਨਾਂ ਨੂੰ ਵਕਤ ਦੇਣ ਦੀ ਵੀ ਜ਼ਿੰਮੇਵਾਰੀ ਸਾਡੀ ਹੈ ਨਾ। ਅਸੀਂ ਕਿਉਂ ਇਹਨਾਂ ਬੱਚਿਆਂ ਨੂੰ ਵਕਤ ਨਹੀਂ ਦਿੰਦੇ? ਹੁਣ ਬੁੱਬਾ ਮਾਰ ਮਾਰ ਕੇ ਪਰਿਵਾਰ ਰੋ ਰਿਹਾ, ਰਿਸ਼ਤੇਦਾਰ ਰੋ ਰਿਹਾ, ਕੋਈ ਕਿਤੇ ਫੋਨ ਕਰ ਰਿਹਾ, ਕੋਈ ਕਿਤੇ ਫੋਨ ਕਰ ਰਿਹਾ। ਭਾਈ ਕੀ ਪਤਾ ਹੁਣ ਉਹ ਬੱਚੇ ਕਿੱਥੇ ਆ। ਪੁਲਿਸ ਵੀ ਆਪਣੇ ਹਿਸਾਬ ਦੇ ਨਾਲ ਤਹਿਕੀਕਾਤ ਛਾਣਬੀਣ ਕਰ ਰਹੀ ਹੈ ਔਰ ਬਹੁਤ ਸਾਰੇ ਲੋਕਾਂ ਦੇ ਕੋਲੋਂ ਪੁੱਛਗਿੱਛ ਵੀ ਕੀਤੀ ਹੋਏਗੀ, ਗੁਆਂਢ ਦੇ ਕੋਲੋਂ, ਰਸਤੇ ਦੇ ਵਿੱਚੋਂ ਸੀਸੀ ਕੈਮਰੇ ਵੀ ਦੇਖੇ ਗਏ ਹੋਣਗੇ ਕਿ ਮਤਲਬ ਕਿਸੇ ਨਾ ਕਿਸੇ ਤਰ੍ਹਾਂ ਕੁਝ ਸੁਰਾਖ ਮਿਲੇ, ਅਸੀਂ ਉਸ ਤੱਕ ਪਹੁੰਚ ਕਰੀਏ। ਸੋ ਇਹ ਚੀਜ਼ਾਂ ਜਿਹੜੀਆਂ ਆਮ ਆਪਾਂ ਇਗਨੋਰ ਕਰ ਦਿੰਦੇ, ਬਾਈ ਇਹ ਇਗਨੋਰ ਕਰਨ ਵਾਲੀਆਂ ਨਹੀਂ ਹੈ। ਇਹਨਾਂ ਨੂੰ ਅਸੀਂ ਜਦੋਂ ਜਦੋਂ ਇਗਨੋਰ ਕਰਾਂਗੇ, ਅਸੀਂ ਕਿਸੇ ਨਾ ਕਿਸੇ ਬਿਪਤਾ ਦਾ ਸ਼ਿਕਾਰ ਜ਼ਰੂਰ ਹੋਵਾਂਗੇ। ਸੋ ਇਸ ਕਰਕੇ ਮੈਂ ਤਾਂ ਇਹੀ ਕਹਾਂਗਾ ਕਿ ਕਦੇ ਵੀ ਇਸ ਤਰ੍ਹਾਂ ਦੀਆਂ ਗਲਤੀਆਂ ਨਾ ਕਰੋ ਔਰ ਸਾਨੂੰ ਸਾਰਿਆਂ ਨੂੰ ਸਾਰਿਆਂ ਨੂੰ ਸਾਨੂੰ ਬੱਚਿਆਂ ਨੂੰ ਵੱਧ ਤੋਂ ਵੱਧ ਵਕਤ ਦੇਣਾ ਚਾਹੀਦਾ ਹੈ, ਬੱਚਿਆਂ ਨੂੰ ਮੁਹੱਬਤ, ਸਤਿਕਾਰ, ਘਰ ਦਾ ਬਣਿਆ ਖਾਣਾ ਖਵਾਉਣਾ ਚਾਹੀਦਾ ਹੈ। ਇਹ ਨਹੀਂ ਕਿ ਪੈਸੇ ਦਿੱਤੇ ਤਾਂ ਤੁਸੀਂ ਜਾ ਕੇ ਜੋ ਮਰਜ਼ੀ ਛਕਿਆਓ, ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਸੋ ਮਾਂ-ਬਾਪ ਦੀਆਂ ਗਲਤੀਆਂ ਦਾ ਸ਼ਿਕਾਰ ਅਕਸਰ ਬੱਚੇ ਹੁੰਦੇ ਨੇ, ਘਰ 'ਚ ਕਲੇਸ਼ ਕਰਦੇ ਨੇ, ਅਸਰ ਬੱਚਿਆਂ ਤੇ ਹੁੰਦਾ ਹੈ। ਇਸ ਤਰ੍ਹਾਂ ਟਿਊਸ਼ਨ ਭੇਜ ਦਿੰਦੇ ਨੇ, ਅਸਰ ਬੱਚਿਆਂ ਤੇ ਹੁੰਦਾ ਹੈ ਔਰ ਪਤਾ ਨਹੀਂ ਉਹ ਇਸ ਟਾਈਮ ਕਿੱਥੇ ਵਿਚਾਰੇ ਹੈ। ਅਸੀਂ ਤਾਂ ਅਕਾਲ ਪੁਰਖ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਕਿ ਸੱਚੇ ਪਾਤਸ਼ਾਹ, ਇਹਨਾਂ ਬੱਚਿਆਂ ਨੂੰ ਸਹੀ ਸਲਾਮਤ ਮਾਤਾ ਪਿਤਾ ਜੀ ਦੀਆਂ ਅੱਖਾਂ ਦੇ ਸਾਹਮਣੇ ਲਿਆਓ ਔਰ ਦੁਬਾਰਾ ਮਾਤਾ ਪਿਤਾ ਇਸ ਤਰ੍ਹਾਂ ਦੀ ਕਦੇ ਵੀ ਗਲਤੀ ਨਾ ਕਰਨ। ਜਿਨ੍ਹਾਂ ਵੀਰਾਂ ਨੇ ਇਸ ਖਬਰ ਨੂੰ ਸੁਣਿਆ, ਉਹ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਮਾਂ ਦਿਓ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਅੱਜ ਆਪਾਂ ਬੱਚਿਆਂ ਨੂੰ ਟਾਈਮ ਨਹੀਂ ਦਿੰਦੇ ਤਾਂ ਕੱਲ੍ਹ ਨੂੰ ਬੱਚੇ ਵੀ ਸਾਨੂੰ ਟਾਈਮ ਨਹੀਂ ਦੇਣਗੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।